ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੇ ਘਰੇ ਇੱਕ ਡਾਕੂ ਵਾਂਗੂ ਪੁਲਿਸ ਨੇ ਰੇਡ ਕੀਤਾ ਉਹਦੀ ਸਖਤ ਸ਼ਬਦਾਂ 'ਚ ਨਿਖੇਦੀ ਕਰ ਦਿੱਤੀ ਯਾਦ ਰਹੇ ਕਿ ਆਪਾਂ ਆਪਣੇ ਸਭ ਦੇ ਪਰਿਵਾਰ ਨੇ ਬਿਕਰਮ ਮਜੀਠੀਆ ਦੀ ਜਿਹੜੀ ਵਾਈਫ ਹੈ ਉਹ ਪੰਜਾਬ ਦੀ ਇੱਕ ਚੁਣੀ ਹੋਈ ਐਮਐਲਏ ਆ ਉਹਦੇ ਦੋ ਛੋਟੇ ਛੋਟੇ ਬੱਚੇ ਨੇ ਔਰ ਜੋ ਇਹ ਰੇਡ ਹੋਇਆ ਨਾ ਵਿਜੀਲੈਂਸ ਵੱਲੋਂ ਇਹ ਇਹਦਾ ਮਕਸਦ ਸਿਰਫ ਇੱਕ ਆ ਕਿ ਦਹਿਸ਼ਤ ਪਾਉਣੀ ਆ ਸਾਰੇ ਪੰਜਾਬ ਦੇ ਵਿੱਚ ਵਿਰੋਧੀਆਂ ਨੂੰ ਇੱਕ ਸੁਣਿਆ ਦੇਣਾ ਕਿ ਕਿਵੇਂ ਅਸੀਂ ਆਪਣੇ ਵਿਰੋਧੀਆਂ ਦੇ ਘਰਾਂ ਦੇ ਅੰਦਰ ਵੜ ਕੇ ਡਾਕਾ ਮਾਰ ਕੇ ਉਹਨਾਂ ਦੇ ਬੱਚਿਆਂ ਨੂੰ ਉਹਨਾਂ ਦੇ ਪਰਿਵਾਰਾਂ ਨੂੰ ਭੈ ਪੀਤ ਕਰਕੇ ਅਸੀਂ ਪੰਜਾਬ ਦੀ ਆਵਾਜ਼ ਬੰਦ ਕਰਾਉਣੀ ਜਾਣਦੇ ਹਾਂ ਇਹ ਕਰਤੂਤ ਹੈ ਭਗਵੰਤ ਮਾਨ ਦੀ ਔਰ ਇਹਦੇ ਪਿੱਛੇ ਅਰਵਿੰਦ ਕੇਚਰੀਵਾਲ ਦਾ ਬਹੁਤ ਵੱਡਾ ਹੱਥ ਹੈ ਉਹਦੇ ਕਹਿਣ ਤੇ ਹੋ ਰਿਹਾ ਸਾਰਾ ਕੁਝ ਔਰ ਮੈਂ बार-बार ਕਹਿ ਰਿਹਾ ਸੀਗਾ ਕਿ ਅੱਜ ਪੰਜਾਬ ਪੁਲਿਸ ਸਟੇਟ ਵਿੱਚ ਤਬਦੀਲ ਹੋ ਗਿਆ ਪੁਲਿਸ ਰਾਜ ਇੱਥੇ ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਹੋ ਰਹੇ ਨੇ ਪੰਜਾਬ ਦੇ ਥਾਣਿਆਂ ਵਿੱਚ ਇਹ ਸਟਾਫਾਂ ਵਿੱਚ ਨੌਜਵਾਨਾਂ ਨੂੰ ਉਹਨਾਂ ਦੇ ਪ੍ਰਾਈਵੇਟ ਪਾਰਕਸ ਤੇ ਕਰੰਟ ਲਾ ਕੇ 3 ਡਿਗਰੀ ਟੌਰਚਰ ਕਰਕੇ ਮਾਰਿਆ ਜਾ ਰਿਹਾ ਵਾ ਲੇਕਿਨ ਸਰਕਾਰ ਦੇ ਉੱਤੇ ਕੋਈ ਜੂਨੀ ਸਰ ਕਰੇ ਔਰ ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਵਿਜੀਲੈਂਸ ਦਾ ਛਾਪਾ ਹੈ ਇਹ ਅਗਰ ਵਿਜੀਲੈਂਸ ਜੇ ਤੁਸੀਂ ਵਿਕਸਿਤ ਦੇਸ਼ਾਂ ਵਿੱਚ ਜਾਓਗੇ ਇਵਨ ਆਪਣੇ ਦੇਸ਼ ਵਿੱਚ ਵੀ ਤੁਸੀਂ ਇਹ ਕਹਿਣਾ ਚਾਹੁੰਦੇ ਨਾ ਕਿ ਸਰੋਤਾਂ ਤੋਂ ਜ਼ਿਆਦਾ ਆਮਦਨ ਜਾਂ ਜਾਇਦਾਦ ਬਣਾਈ ਹੈ ਵਿਕਰਮਜੀਤ ਸਿੰਘ ਨੇ ਤੇ ਉਹਦੀ ਤੁਸੀਂ ਪੂਰੀ ਤਹਿਕੀਕਤ ਕਰੋ ਕਵੈਸਚਨਿੰਗ ਕਰੋ ਉਹਦੇ ਤੋਂ ਸਬੂਤ ਮੰਗੋ ਉਹਦੇ ਤੋਂ ਵੇਰਵਾ ਮੰਗੋ ਉਹਦੇ ਤੋਂ ਸਾਰੇ ਬੈਂਕ ਅਕਾਊਂਟ ਵੈਸੀ ਪੁਲਿਸ ਲੈ ਸਕਦੀ ਆ ਔਰ ਸਾਰਾ ਮਸਲਾ ਚੱਕ ਕੇ ਤੁਸੀਂ ਅਦਾਲਤ ਵਿੱਚ ਰੱਖ ਦਿਓ ਜਿਵੇਂ ਕਿਸੇ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਉਹਨਾਂ ਦੇ ਪਰਿਵਾਰ ਦਾ ਜਿਹੜਾ ਡਿਸਪਰੋਪੋਰਸ਼ਨੇਟ ਐਸੈਟ ਦਾ ਕੇਸ ਸੀਗਾ ਉਹ ਸਾਰਾ ਚੱਕ ਕੇ ਸ਼ਾਇਦ ਮੁਹਾਲੀ ਦੀ ਅਦਾਲਤ ਵਿੱਚ ਰੱਖ ਦਿੱਤਾ ਸੀਗਾ ਅਦਾਲਤ ਦੀ ਮਰਜ਼ੀ ਆ ਉਹਨਾਂ ਨੂੰ ਤਲਬ ਕਰੇ ਉਹਨਾਂ ਨੂੰ ਜੇਲ੍ਹ ਭੇਜੇ ਲੇਕਿਨ ਜਿਹੜਾ ਇਹ ਪੁਲਿਸ ਦਾ ਇਸ ਤਰ੍ਹਾਂ ਨਾਲ ਕੰਧਾਂ ਟੱਪ ਕੇ 30-30 ਆਦਮੀਆਂ ਦੀ ਜਾ ਕੇ دہشت ਪਾਉਣਾ ਔਰ ਇਹਨਾਂ ਦੇ ਕੋਲ ਕੋਈ ਵਾਰੈਂਟ ਨਹੀਂਗਾ ਯਾਦ ਰਹੇ ਜਦੋਂ ਮੈਨੂੰ ਅਰੈਸਟ ਕੀਤਾ ਸੀ ਮੇਰੇ ਚੰਡੀਗੜ੍ਹ ਦੇ ਘਰੋਂ ਮੈਂ ਬਹੁਤ ਵਾਰ ਪੁੱਛਿਆ ਪੁਲਿਸ ਨੂੰ ਫਾਜ਼ਿਲਕਾ ਤੋਂ ਚਲ ਕੇ ਆਏ ਸੀਗੇ ਕਿ ਤੁਹਾਡੇ ਕੋਲ ਕੋਈ ਸਰਚ ਵਾਰੈਂਟ ਹੈ ਤੁਹਾਡੇ ਕੋਲ ਮੈਨੂੰ ਅਰੈਸਟ ਕਰਨ ਦਾ ਕੋਈ ਵਾਰੈਂਟ ਹੈ ਕੁਝ ਨਹੀਂ ਸੀਗਾ ਇਹ ਗੈਰਕਾਨੂੰਨੀ ਆ ਔਰ ਜੋ ਕੁਝ ਪਿਛਲੇ ਸਮੇਂ ਭਗਵੰਤਪਾਲ ਦੀ ਸਰਕਾਰ ਨੇ ਬਦਲਾਖੋਰੀ ਦੇ ਤਹਿਤ ਜਿੰਨੇ ਮੁਕਦਮੇ ਦਰਜ ਕੀਤੇ ਬਹੁਤੇ ਮੁਕਦਮੇ ਖਾਰਜਕਾ ਹੋ ਚੁੱਕੇ ਨੇ ਬਹੁਤੇ ਮੁਕਦਮੇ ਪੰਜਾਬ ਨੇ ਹਰਿਆਣਾ ਹਾਈ ਕੋਰਟ ਨੇ ਕਾਸ਼ ਕਰ ਚੁੱਕੇ ਨੇ ਜਿਹੜਾ ਮੇਰੇ ਤੇ ਡਰੱਗਸ ਦਾ ਇਹਨਾਂ ਨੇ ਝੂਠਾ ਮੁਕਦਮਾ ਬਣਾਇਆ ਸੀ ਪੂਰੀ ਟ੍ਰਾਇਲ ਸਟੇ ਕੀਤੀ ਹੋਈ ਹੈ ਸੁਪਰੀਮ ਕੋਰਟ ਆਫ ਇੰਡੀਆ ਨੇ ਔਰ ਸੁਪਰੀਮ ਕੋਰਟ ਤੋਂ ਭੱਜੜੀ ਪੰਜਾਬ ਸਰਕਾਰ ਉਤੇ ਪੇਸ਼ ਨਹੀਂ ਹੋ ਰਹੀ ਹੁਣ ਛੁੱਟੀਆਂ ਤੋਂ ਬਾਅਦ ਉਹ ਕੇਸ ਲੱਗੇਗਾ ਲੇਕਿਨ ਮੈਂ ਸਮਝਦਾ ਕਿ ਬੜੇ ਅਫਸੋਸ ਦੀ ਗੱਲ ਆ ਬੜੇ ਭਗਵੰਤ ਮਾਨ ਲਈ ਬਹੁਤ ਇਹ ਕਾਇਰਤਾ ਦਾ ਕਮ ਹੈ ਕੋਈ ਦਲੇਰੀ ਨਹੀਂ ਗਈ ਤੁਸੀਂ ਪੰਜਾਬ ਦਾ ਅਧੀ ਪੁਲਿਸ ਦਾ ਤੇ ਅਮਲੇ ਦੇ ਸਹਾਰਾ ਲੈ ਕੇ ਤੇ ਆਪਣੀਆਂ ਵਿਰੋਧੀਆਂ ਦੇ ਉੱਤੇ ਹਮਲੇ ਕਰ ਰਹੇ ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਕਦੀ ਕਿਸੇ ਬੋਕਰ ਪਾਰਟੀ ਦੀ ਜਾਂਚ ਕਰਾਈ ਵਿਜਲੈਂਸ ਤੋਂ ਜਿਹੜੇ ਵੱਡੇ ਵੱਡੇ ਆਈਐਸ ਅਫਸਰ ਜਿਨ੍ਹਾਂ ਨੇ ਕਰੋੜਾਂ ਸੈਂਕੜੇ ਕਰੋੜਾ ਰੁਪਏ ਪੰਜਾਬ ਦੇ ਲੁੱ ਬਹੁਤ ਵੱਡੇ ਵੱਡੇ ਘੁਟਾਲੇ ਹੋ ਰਹੇ ਨੇ ਐਕਸਾਈਜ਼ ਦਾ ਘੁਟਾਲਾ ਹੋ ਰਿਹਾ ਪੰਜਾਬ ਦੇ ਵਿੱਚ ਜੀਐਸਟੀ ਦਾ ਘੁਟਾਲਾ ਹੋ ਰਿਹਾ ਦੇਖੋ ਆਈਐਸ ਅਫਸਰਾਂ ਦੇ ਪਰਿਵਾਰਾਂ ਨੇ ਇੱਕ ਜ਼ਮੀਨ ਐਕਵਾਇਰ ਹੋਣੀ ਸੀ ਮੁਹੱਲੇ ਦੇ ਵਿੱਚ ਬੜੀ ਇੰਪੋਰਟੈਂਟ ਕੀਮਤੀ ਉਹਦੇ ਵਿੱਚ ਫਰਜ਼ੀ ਅ ਅਮਰੂਦਾਂ ਦੇ ਬਾਗ ਦਿਖਾਏ ਸੀਗੇ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ ਬਿਜ਼ਨਸ ਨੇ ਤਕੀਕਾਤ ਵੀ ਕਰ ਲਈ ਸੀ ਮਸਲਾ ਵੀ ਸਾਰਾ ਇਕੱਠਾ ਕਰ ਲਿਆ ਲੇਕਿਨ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਸੋ ਇਹਦਾ ਮਤਲਬ ਪੱਕਾ ਪੱਕ ਪੱਕ ਪਾਤੀ ਕਾਰਵਾਈ ਪੰਜਾਬ ਦੀ ਪੁਲਿਸ ਦੀ ਵਿਜੀਲੈਂਸ ਦੀ ਭਗਵੰਤਪਾਨ ਦੀ ਸਰਕਾਰ ਦੀ ਹੋ ਰਹੀ ਆ ਔਰ ਤੇਜਰੀਵਾਲ ਆਪਾਂ ਸਾਰੇ ਜਾਣਦੇ ਕਿ ਵਿਕਰਮ ਜਿੱਥ ਸ਼੍ਰੋਮਣੀ ਅਕਾਲੀ ਦਲ ਦਾ ਸਾਡੇ ਕੋਈ ਮਤਭੇਦ ਹੋ ਸਕਦੇ ਆ ਆਇਡੀਓਲੋਜੀਕਲ ਡਿਫਰੈਂਸਸ ਪਰ ਮੈਂ ਇਹ ਸਮਝਦਾ ਕਿ ਅੱਜ ਕੱਲੇ ਮੈਨੂੰ ਨਹੀਂ ਸਾਰੀਆਂ ਪਾਰਟੀਆਂ ਦੇ ਆਗੂਆਂ ਨੂੰ ਮੋਰੇ ਆਣ ਕੇ ਵਿਕਰਮ ਜੀਠੀਏ ਦੇ ਹੋਏ ਇਸ ਬਦਲਾਖੋਰੀ ਦੇ ਜੋ ਉਹਨਾਂ ਨੇ ਰੇਡ ਕੀਤਾ ਵਾ ਗੈਰ ਕਾਨੂੰਨੀ ਕੀਤਾ ਵਾ ਔਰ ਉਹਦੇ ਤੇ دہشت ਕੌਣ ਦੇ ਨਜ਼ਰੀਆ ਨੇ ਕੀਤਾ ਉਹਦੇ ਬੱਚਿਆਂ ਤੇ ਉਹਦੀ ਉਹਦੀ ਘਰਵਾਲੀ ਨੂੰ ਪੇਪੀਤ ਕਰਨ ਦੇ ਨਜ਼ਰੀਆ ਨੇ ਕੀਤਾ ਇਹ ਸਾਰੇ ਆਗੂਆਂ ਨੂੰ ਆਣ ਕੇ ਉੱਥੇ ਮੋਰੇ ਕੰਡੈਮ ਕਰਨਾ ਚਾਹੀਦਾ ਨਿਖੇਦੀ ਕਰਨੀ ਚਾਹੀਦੀ ਆ ਔਰ ਕੱਠੇ ਹੋ ਕੇ ਇਸ ਜ਼ਾਲਮ ਸਰਕਾਰ ਦੀ ਇਸ ਪੁਲਿਸ ਰਾਜ ਦਾ ਇਸ ਪੁਲਿਸ ਸਟੇਟ ਦਾ ਦਬ ਕੇ ਵਿਰੋਧ ਕਰਨਾ ਚਾਹੀਦਾ ਕਿਉਂਕਿ ਅੱਜ ਵਿਕਰਮਜੀਠੀ ਨਾ ਹੋਇਆ ਵਾ ਕੱਲ ਨੂੰ ਕਿਸੇ ਹੋਰ ਨਾ ਹੋ ਸਕਦਾ ਥੱਲੇ ਆਗੂਆਂ ਦੀ ਗੱਲ ਨਹੀਂ ਥੱਲੇ ਜਨਤਾ ਨਾ ਹੋ ਸਕਦਾ ਵਾ ਔਰ ਇੱਕ ਛੋਟੀ ਜੀ ਇਲੈਕਸ਼ਨ ਕਾ ਦੀ ਜਿੱਤ ਲਈ ਹੈ ਪੁੱਤਰੀਏ ਨੇ ਫਿਰ ਔਰ ਜਿਹੜਾ ਅਸਲ ਮੰਡੇਟ ਸੀਗਾ ਉਹ ਲੋਕ ਸਭਾ ਦਾ ਸੀਗਾ 13 ਚੋਂ 10 ਸੀਟਾਂ ਹਾਰ ਕੇ ਕੋਈ ਸਬਕ ਨਹੀਂ ਸਿੱਖਿਆ ਆਹ ਤਾਂ ਜਿਹੜੀ ਲੁਧਿਆਣੇ ਦੀ ਇਲੈਕਸ਼ਨ ਜਿੱਤੀ ਆ ਆਪਾਂ ਸਾਰੇ ਜਾਣਦੇ ਕਿ ਇੱਕ ਜਮਿਨੀ ਚੋਣ ਸਰਕਾਰ ਵਾਸਤੇ ਸਾਰਾ ਅਮਲਾ ਪੈਸਾ ਆ ਜਿਹੜਾ ਕਹਿੰਦੇ ਯੁੱਧ ਨਸ਼ੇ ਵਿਰੁੱਧ ਫਰਾਡ ਸ਼ਰਾਬ ਔਰ ਪਤਾ ਨਹੀਂ ਕੀ ਰਾਸ਼ ਸਿੰਘ ਤੇ ਕਪੜੇ ਵੰਦੇ ਸਾਰੇ ਤੁਸੀਂ ਸਾਰਿਆਂ ਨੇ ਫੜ ਲਏ ਗ੍ਰੋਸ ਮਿਸਯੂਜ਼ ਕਰਕੇ ਇੱਕ ਲੁਧਿਆਣਾ ਦੀ ਬਾਈ ਇਲੈਕਸ਼ਨ ਜਮਨੀ ਚੋਣ ਜਿੱਤ ਕੇ ਇਹ ਦੁਬਾਰਾ ਫਿਰ ਲੋਕਾਂ ਨੂੰ ਦਿਖਾਉਣੇ ਚਾਹੁੰਦੇ ਨੇ ਕਿ ਅਸੀਂ ਪੰਜਾਬ ਦੇ ਵਿੱਚ ਕਿਸੇ ਨੂੰ ਬੋਲਣ ਨਹੀਂ ਦੇਵਾਂਗੇ ਅੱਛਾ ਕੇਜਰੀਵਾਲ ਨੂੰ ਮੈਂ ਪੁੱਛਣਾ ਚਾਹੁੰਨਾ ਇੱਕ ਪਾਸੇ ਤਾਂ ਤੂੰ ਵਿਕਰਮਜੀਠੇ ਤੋਂ ਮਾਫੀ ਮੰਗੀ ਹੋਈ ਹੈ ਜੇ ਤੂੰ ਐਡਾ ਹੀ ਦਲੇਰ ਸੀ ਕਿ ਜੇ ਵਿਕਰਮਜੀਠਾ ਐਡਾ ਹੀ ਵੱਡਾ ਗੁਨਾਹਗਾਰ ਸੀਗਾ ਤੇ ਫਿਰ ਉਸ ਡਿਫਰਮੇਸ਼ਨ ਕੇਸ ਵਿੱਚ ਕੇਜਰੀਵਾਲ ਨੇ ਵਿਕਰਮਜੀਠੇ ਤੋਂ ਮਾਫੀ ਕਿਉਂ ਮੰਗੀ ਹੈ ਇਹਦਾ ਮਤਲਬ ਹੈ ਕਿ ਹੁਣ ਪੁਲਿਸ ਦੇ ਰਾਹੀਂ ਆਪਣੀ ਜੋ ਨਫ਼ਰਤ ਇਹਨਾਂ ਦੇ ਮਨਾਂ ਦੇ ਵਿੱਚ ਉਹ ਆਪਣੇ ਵਿਰੋਧੀਆਂ ਦੇ ਖਿਲਾਫ ਕੱਢ ਰਹੇ ਨੇ ਔਰ ਜਦੋਂ ਬੀਜੇਪੀ ਦੀ ਸਰਕਾਰ ਇਹਨਾਂ ਨੂੰ ਉੱਥੇ ਦਿੱਲੀ ਫੜਦੀ ਹੈ ਈਡੀ ਤੇ ਸੀਬੀਆਈ ਇਹਨਾਂ ਦੇ ਜਾਂਚ ਕਰਦੀ ਹਾਲਾਂਕਿ ਇਹਨਾਂ ਦੇ ਘੁਟਾਲੇ ਬਹੁਤ ਵੱਡੇ ਨੇ ਇਹਨਾਂ ਚਲੋ ਵਿਕਰਮਜੀਤਿਆ ਆ ਪੰਜਾਬ ਦੇ ਤਾਂ ਕੁਝ ਲੱਖਾਂ ਦੇ ਜਾਂ ਕੁਝ 1 2 4 ਕਰੋੜ ਰੁਪਏ ਦਾ ਕੱਢਣ ਦੀ ਗੱਲਾਂ ਉੱਥੇ 2 2000 ਕਰੋੜ ਰੁਪਏ ਦੇ ਘੁਟਾਲੇ ਨੇ 2000 ਕਰੋੜ ਰੁਪਏ ਦਾ ਸ਼ਰਾਬ ਘੁਟਾਲਾ 2000 ਕਰੋੜ ਰੁਪਏ ਦਾ ਕਲਾਸਰੂਮ ਘੁਟਾਲਾ ਜਿੱਤੇ ਚ ਇਹਨਾਂ ਨੇ ਫਿਰ ਅੰਦਰ ਜਾਣਾ ਜਿਲ੍ਹੇ ਚ ਔਰ ਇਹਨਾਂ ਦੀਆਂ ਜ਼ਮਾਨਤਾਂ 1.5 ਸਾਲ ਸਸੋਡਿਆ ਤੇ ਸਤਿੰਦਰ ਜੈਨ ਤੇ ਇਵਨ ਅ ਸਪਰੀਮ ਕੋਰਟ ਤੋਂ ਜਮਾਨਤਾ ਹੋਈ ਇਹਦਾ ਮਤਲਬ ਕੁਛ ਤਾਂ ਉਹਨਾਂ ਘੁਟਾਲਿਆਂ ਦੇ ਵਿੱਚ ਹੋਊਗਾ ਜਿਹੜਾ ਸੁਪਰੀਮ ਕੋਰਟ ਤੋਂ ਜਾ ਕੇ ਜਮਾਨਤਾ ਹੋਈਆਂ ਲੇਕਿਨ ਉਹਨੂੰ ਬਦਲਾਖੂਰੀ ਕਹਿੰਦੇ ਨੇ ਔਰ ਆਪਣੇ ਆਪ ਨੂੰ ਫਿਰ ਇੱਕ ਥਾਪੜ ਥਾਪੜ ਕੇ ਕਹੀ ਜਾਂਦੇ ਸੀ ਕੱਟੜ ਇਮਾਨਦਾਰ ਸਾਰੇ ਦੇਸ਼ ਵਿੱਚ ਇਹਨਾਂ ਦਾ ਪਰਦਾ ਫਾਸ਼ ਹੋ ਚੁੱਕਾ ਦਿੱਲੀ ਦੀ ਇਲੈਕਸ਼ਨ ਲੋਕਾਂ ਨੇ ਉਥੋਂ ਹਰਾ ਚੁੱਕੇ ਨੇ ਕੇਜਰੀਵਾਲ ਨੂੰ ਆਪਣੀ ਸੀਟ ਤੋਂ ਹਰਾ ਚੁੱਕੇ ਸਸੋਦੀਆ ਨੂੰ ਆਪਣੀ ਸੀਟ ਤੋਂ ਹਰਾ ਚੁੱਕੇ ਨੇ ਲੇਕਿਨ ਕੋਈ ਇਸ ਗੱਲ ਦਾ ਅਹਿਸਾਸ ਨਹੀਂਗਾ ਉਥੇ ਕਹਿੰਦੇ ਬਦਲਾਖੂਰੀ ਕਰੀ ਬੀਜਪੀ ਜੇ ਜਦੋਂ ਪੰਜਾਬ ਦੇ ਵਿੱਚ ਇਹਨਾਂ ਦੇ ਆਖੇ ਪੁਲਿਸ ਤੇ ਆਪਣੇ ਵਿਰੋਧੀਆਂ ਤੇ ਚਾਹੇ ਕੋਈ ਆ ਚਾਹੇ ਉਹ ਖਹਿਰਾ ਹੋਵੇ ਚਾਹੇ ਬਾਜਬਾ ਦੇਖੋ ਲੀਡਰ ਆਫ ਆਪੋਜੀਸ਼ਨ ਦੇ ਖਿਲਾਫ ਸਿਰਫ ਬੋਲਣ ਤੇ ਇੱਕ ਮਕਦਮਾ ਦਰਜ ਕਰਕੇ ਉਹਨੂੰ ਸੱਦਿਆ ਜਾ ਰਿਹਾ ਵਾ ਚਾਹੇ ਹੁਣ ਵਿਕਰਮ ਜਿੱਥੇ ਦੇ ਖਿਲਾਫ ਇਹ ਕਾਰਵਾਈ ਕੀਤੀ ਜਾ ਰਹੀ ਹੈ ਇੱਥੇ ਕਹਿੰਦੇ ਇੱਥੇ ਕਹਿੰਦੇ ਇਹ ਬੇਈਮਾਨ ਲੋਕ ਨੇ ਇੱਥੇ 도ਗਲੀ ਨੀਤੀ ਹੋ ਗਈ ਨਾ ਉਥੇ ਬੀਜੇਪੀ ਜਦੋਂ ਇਹਨਾਂ ਨੂੰ ਫੜਦੀ ਆ ਵੱਡੇ ਵੱਡੇ ਘਟਾਲਿਆਂ 'ਚ ਕਹਿੰਦੇ ਹਮ ਕਟੜ ਇਮਾਨਦਾਰ ਹਾਂ ਹਮਾਰੇ ਸਾਥ ਬਦਲਾਖੋਰੀ ਕਰਦੀ ਬੀਜੇਪੀ ਤੇ ਪੰਜਾਬ ਦੇ ਵਿੱਚ ਕਹਿੰਦੇ ਆ ਕਿ ਅਸੀਂ ਜਿਹੜੇ ਵਿਰੋ ਇਹ ਸਾਰੇ ਬੇਈਮਾਨ ਲੋਕ ਨੇ ਮਤਲਬ ਕਦੇ ਤੁਸੀਂ ਸਾਫ ਸੁਥਰੇ ਦੁੱਧ ਤੋਤੇ ਰਹੇ ਕਦੀ ਕਿਟਾਰੂ ਚੱਕ ਦੇ ਖਿਲਾਫ ਕੋਈ ਐਕਸ਼ਨ ਲਿਆ ਵਾ ਉਹਦੀ ਪੂਰੀ ਵੈਰੀਫਾਈਡ ਵੀਡੀਓ ਗਵਰਨਰ ਪੰਜਾਬ ਨੇ ਫੋਰੈਂਸਿਕ ਲੈਬ ਤੋਂ ਤੁਹਾਡੇ ਕੋਲ ਪਈ ਆ ਆਉਣ ਵਾਲੇ ਸਮੇਂ ਸਰਕਾਰਾਂ ਸਾਰੇ ਮੁਕਦਮੇ ਖੋਲਣ ਗਿਆ ਕਦੀ ਸਰਾਰੀ ਦੇ ਖਿਲਾਫ ਐਕਸ਼ਨ ਲਿਆ ਕਦੀ ਸਰਬਜੀਤ ਕੌਰ ਮਾਨੂੰਕੇ ਦੇ ਖਿਲਾਫ ਐਕਸ਼ਨ ਲਿਆ ਜਨੇ ਐਨ ਆਰ ਆਈ ਦੀ ਕੋਠੀ ਨਜਾਇਜ਼ ਕਬਜ਼ਾ ਕੀਤਾ ਸੀ ਕਦੀ ਲਾਲਜੀਤ ਭੁੱਲਰ ਦੇ ਬਾਰੇ ਜਿਸ ਨੇ ਹੁਣ ਇੱਕ ਬਹੁਤ ਅੱਛਾ ਐਨ ਆਰ ਆਈ ਪਰਿਵਾਰ ਉਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਉਹ ਵਿਚਾਰੀ ਠੋਕਰਾਂ ਖਾਂਦੀ ਫਿਰਦੀ ਇੱਕ ਔਰਤ ਬਾਹਰੋਂ ਆਣ ਕੇ ਸ਼ੈਤ ਕੈਨੇਡਾ ਤੋਂ ਆ ਕੇ ਇੱਥੇ ਆ ਜਾਂ ਅਮਰੀਕਾ ਤੋਂ ਆ ਕੇ ਇੱਥੇ ਲੜ ਰਹੀ ਹੈ ਵਿਚਾਰੀ ਕਦੀ ਲਾਲਜੀਤ ਭੁੱਲਰ ਦੇ ਖਿਲਾਫ ਕੋਈ ਵਿਜੀਲੈਂਸ ਦੀ ਜਾਂਚ ਕੀਤੀ ਜਾਂ ਤੁਹਾਡੇ ਐਮਐਲਏ ਮਤਲਬ ਫੋਰ ਇਟ ਟੂ ਸੇ ਤੁਸੀਂ ਆਪੇ ਕਹਿੰਦੇ ਕਿ ਸਧਾਰਨ ਘਰਾਂ ਦੇ ਮੁੰਡੇ ਨੇ ਹੁਣ ਦੋ ਦੋ ਕਿੱਲਿਆਂ ਦੀ ਚਾਰ ਚਾਰ ਕਿੱਲਿਆਂ ਦੀ 6 6 ਕਿੱਲਿਆਂ ਦੀ ਕੋਠੀਆਂ ਬਣ ਰਹੀਆਂ ਨੇ ਔਰ ਸਾਰੇ ਐਮਐਲਏ ਨੇ ਪੰਜਾਬ ਦੇ ਵਿੱਚ ਵੱਡੇ ਪੱਦਰ ਦੇ ਉੱਤੇ ਪ੍ਰਾਪਰਟੀ ਬਣਾਤੀ ਕਦੀ ਕਿਸੇ ਨੇ ਵਿਜੀਲੈਂਸ ਉਹਨਾਂ ਵੱਲ ਜਾਂਚ ਕਰਨ ਦੀ ਕੋਸ਼ਿਸ਼ ਕੀਤੀ ਕਦੀ ਨਹੀਂ ਕੀਤੀ ਔਰ ਸਾਰੇ ਪੰਜਾਬ ਦੇ ਥਾਣਿਆਂ 'ਚ ਸਾਰੇ ਪੰਜਾਬ ਦੀ ਤਹਿਸੀਲਾਂ ਦੇ ਵਿੱਚ ਲੋਕਾਂ ਦੀ ਦਰਜਾ ਬਰ ਦਰਜਾ ਲੁੱਟ ਹੋ ਰਹੀ ਆ ਹਰ ਸਰਕਾਰੀ ਦਫਤਰ ਦੇ ਵਿੱਚ ਰੱਜ ਕੇ ਅਫਸਰ ਜਿਹੜੇ ਨੇ ਉਹ ਭ੍ਰਿਸ਼ਟਾਚਾਰ ਕਰ ਰਹੇ ਉਹਨਾਂ ਦੇ ਖਿਲਾਫ ਕਿਸੇ ਨੇ ਕੋਈ ਐਕਸ਼ਨ ਨਹੀਂ ਲੈਣਾ। ਔਰ ਬਹੁਤ سارے ਇਲਜ਼ਾਮ سنگੀਨ ਸੀਰੀਅਸ ਇਹਨਾਂ ਸਾਰੀ ਆਮ ਆਦਮੀ ਪਾਰਟੀ ਦੇ ਲੋਕਾਂ ਦੇ ਉੱਤੇ ਲੱਗੇ ਲੇਕਿਨ ਕਿਸੇ ਦੇ ਖਿਲਾਫ ਨਹੀਂ ਕੀਤੀ। ਚੁਣ-ਚੁਣ ਕੇ ਵਿਕਰਮ ਜੀਠੀਆ ਨੂੰ ਗ੍ਰਿਫਤਾਰ ਕਰਨਾ, ਰੇਡ ਕਰਨਾ ਮਤਲਬ ਹੈ ਕਿ ਖਬਰਦਾਰ ਜੇ ਪੰਜਾਬ ਦੇ ਵਿੱਚ ਕੋਈ ਹੋਰ ਬੋਲਿਆ ਖੈਰੇ ਦੇ ਖਿਲਾਫ ਕੰਦਾ ਟੱਪ ਕੇ ਸਵੇਰੇ 4-5 ਵਜੇ ਤੜਕੇ ਨੀਰੇ 'ਚ ਅੰਦਰ ਵੜਨਾ ਬਿਨਾ ਵਰੰਟਾ ਤੋਂ ਮਤਲਬ ਸਿਕਾ ਖਬਰਦਾਰ ਔਰ ਮੈਨੂੰ ਟੀਵੀ ਵਾਲੇ ਔਰ ਕਈ ਵਾਰ ਇਹ ਲੋਕ ਪੁੱਛਦੇ ਇੰਟਰਵ ਅੱਜ ਉਹਦੇ ਬੱਚੇ ਨੇ ਉਹਦੀ ਉਹਦੇ ਘਰ ਵਾਲੀ ਆ ਉਥੇ ਇਲੈਕਟਿਡ ਐਮ.ਐਲ.ਏ ਉਹਦਾ ਪਰਿਵਾਰ ਹੈ ਅੱਜ ਜਿਹੜਾ ਸਾਰਾ ਪੰਜਾਬ ਇਹ ਦ੍ਰਿਸ਼ ਦੇਖ ਰਿਹਾ ਲਾਈਵ ਉਹਨਾਂ ਨੇ ਦਿਖਾਇਆ ਸਾਰਾ ਕਿਵੇਂ ਉਹਨਾਂ ਦੇ ਘਰ ਵਿੱਚ 30 ਆਦਮੀ ਅੰਦਰ ਵੜ ਕੇ ਬਿਨਾਂ ਸਰਚ ਵਾਰੰਟ ਤੋਂ ਬਿਨਾਂ ਅਰੈਸਟ ਵਾਰੰਟ ਤੋਂ ਉਹਨੂੰ ਜਿਹੜਾ ਗ੍ਰਿਫਤਾਰ ਕਰਨ ਕੀਤਾ ਜਾ ਰਿਹਾ ਜਾਂ ਉਹਦੇ ਘਰ ਛਾਪਾ ਮਾਰਿਆ ਇਹ ਸਾਰੇ ਪੰਜਾਬ ਦੇ ਵਿੱਚ ਆਵਾਜ਼ ਦੁਵਾਈ ਜਾ ਰਹੀ ਹੈ ਇਸੇ ਨੂੰ ਕਹਿੰਦੇ ਨੇ ਅਨ ਐਲਾਨੀ ਐਮਰਜੈਂਸੀ ਇਸੇ ਨੂੰ ਕਹਿੰਦੇ ਸਾਡੇ ਹਕੂਕ ਦਾ ਕਹਾਣ ਹੋਣਾ ਔਰ ਜਿਹੜੀਆਂ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਭਗਵੰਤ ਮਾਨ ਲਾਦੇ ਯਾਰ ਸ਼ਰਮ ਆਉਂਦੀ ਹੋਣੀ ਤੈਨੂੰ ਜੋ ਪਿੱਛੇ ਮੁੜ ਕੇ ਦੇਖਦਾ ਹੋਵੇਂਗਾ ਸ਼ਹੀਦ ਭਗਤ ਸਿੰਘ ਅਗਰ ਚੀਫ ਭਗਤ ਸਿੰਘ ਤੇ ਬਾਬਾ ਸਾਹਿਬ ਅੰਬੇਦਕਰ ਦੇਖਦੇ ਹੁੰਦੇ ਤੇ ਇਸ ਪੰਜਾਬ ਨੂੰ ਇੱਕ ਪੁਲਿਸ ਰਾਜ ਵਿੱਚ ਤਬਦੀਲ ਕਰਤਾ ਇਸ ਲਈ ਮੇਰੇ ਵੀਰੋ ਮੈਂ ਪੰਜਾਬ ਦੇ ਲੋਕਾਂ ਨੂੰ ਹੌਕਾ ਦਊਂਗਾ ਕਿ ਆਓ ਤਗੜੇ ਹੋ ਕੇ ਸਾਰੇ ਮਿਲ ਕੇ ਇਸ ਜਿਹੜਾ ਫਰਜ਼ੀ ਰਾਜ ਹੈ ਕਿਉਂਕਿ ਹੁਣ ਭਗਵੰਤ ਮਾਨ ਦਾ ਤਾਂ ਜਿਹੜੇ 8-10 ਵੱਡੇ ਡਿਵੈਲਪਮੈਂਟ ਅਥਾਰਟिटीज ਸੀ ਗਮਾੜਾ ਗਲਾਡਾ ਲੁਧਿਆਣਾ ਅੰਮ੍ਰਿਤਸਰ ਸਾਰੀਆਂ ਅਥਾਰਟिटीज ਦਾ ਉਹਦੇ ਕੋਲ ਚਾਰਜ ਖੋ ਕੇ ਅਧਿ ਅ ਬੀਜੀਪੀ ਪੰਜਾਬ ਦਾ ਗੈਰ ਪੰਜਾਬੀ ਆ ਚੀਫ ਸੈਕਟਰੀ ਪੰਜਾਬ ਦਾ ਗੈਰ ਪੰਜਾਬੀ ਆ ਜਿਹੜਾ ਹੋਮ ਸੈਕਟਰੀ ਪੰਜਾਬ ਦਾ ਗੈਰ ਪੰਜਾਬੀ ਆ ਔਰ ਸਾਰੇ ਮੰਤਰੀਆਂ ਦੇ ਵਿੱਚ ਇੱਕ ਇੱਕ ਗੈਰ ਪੰਜਾਬੀ ਉਥੋਂ ਦਿੱਲੀੋਂ ਲਿਆ ਕੇ ਬਿਠਾਏ ਹੋਏ ਨੇ ਬੰਦੇ ਔਰ ਚੀਫ ਮਿਨਿਸਟਰ ਦੇ ਦਫਤਰ ਦੇ ਉੱਤੇ ਕਬਜ਼ਾ ਕੀਤਾ ਹੋਇਆ ਵਾ ਤੇ ਕੇਜਰੀਵਾਲ ਆਪਣੀ ਕਿਡ ਕੱਟ ਰਿਹਾ ਕੇਜਰੀਵਾਲ ਨਾਲੋਂ ਦੋਗਲਾ ਬੰਦਾ ਮੈਂ ਸਮਝਦਾ ਦੋਰੇ ਮਾਪਦਣ ਦਾ ਉੱਥੇ ਕੋਠਿਆਂ ਤੇ ਚੜ ਕੇ ਚੀਕਾ ਮਾਰਦੇ ਹਮਾਰੇ ਕੋ ਬੀਜੇਪੀ ਤੰਗ ਕਰ ਰਹੀ ਹੈ ਬਦਲਾਖੋਰੀ ਕਰ ਰਹੀ ਹੈ ਤੇ ਇੱਥੇ ਤੁਸੀਂ ਪੰਜਾਬ ਦਾ ਵਿਜੀਲੈਂਸ ਡਿਪਾਰਟਮੈਂਟ ਦੋ ਤਿੰਨ ਐਡੀਜੀਪੀਸ ਨੇ ਕਮਿਊਨਿਟੀ ਕੀਤਾ ਇਹਨਾਂ ਦੇ ਕਹਿੰਦੇ ਚਾਹੇ ਵਰਿੰਦਰ ਕੁਮਾਰ ਸੀ ਚਾਹੇ ਨਗੇਸ਼ਵਰ ਰੌਸ ਸੀ ਚਾਹੇ ਉਸ ਤੋਂ ਬਾਅਦ ਐਸਪੀਐਸ ਪਰਮਾਰ ਸੀ ਇਹਨਾਂ ਨੇ ਚੌਥਾ ਬੰਦਾ ਲੱਭ ਕੇ ਤੇ ਵਿਕਰਮ ਦੇ ਘਰ ਜਿਹੜਾ ਅੱਜ ਛਾਪਾ ਮਾਰਿਆ ਮੈਂ ਦੁਬਾਰਾ ਫਿਰ ਕਹਿਣਾ ਚਾਹੁੰਨਾ ਮੇਰੀ ਪਾਰਟੀ ਦਾ ਅਲੱਗ ਆ ਪਾਰਟੀ ਭਾਵੇਂ ਕੋਈ ਹੋਵੇ ਸਾਡੇ ਸ਼੍ਰੋਮਣੀ ਅਕਾਲੀ ਦਲ ਨਾਲ 100 ਵਾਰੀ ਮਤਭੇਦ ਹੋਣ ਲੇਕਿਨ ਕਿਸੇ ਦੇ ਅਧਿਕਾਰਾਂ ਦਾ ਜਦੋਂ ਹਨਨ ਹੋਵੇ ਜਿਹੜੇ ਸਾਡੇ ਫੰਡਮੈਂਟਲ ਰਾਈਟਸ ਨੇ ਜਿਹੜੇ ਸਾਡੇ ਮੌਲਿਕ ਅਧਿਕਾਰ ਆ ਦੇ ਦੋ ਦੇ ਉੱਤੇ ਟਾਕਾ ਵੱਜਦਾ ਮੈਨੂੰ ਤਾਂ ਬਹੁਤ ਦੁੱਖ ਹੁੰਦਾ ਔਰ ਮੈਂ ਅਪੀਲ ਕਰੂੰਗਾ ਸਾਰੀਆਂ ਪਾਰਟੀਆਂ ਦੇ ਲੀਡਰਾਂ ਨੂੰ ਵਰਕਰਾਂ ਨੂੰ ਥੱਲੇ ਤੱਕ ਲਾਂਬੰਦ ਹੋਵੋ ਔਰ ਜੇ ਕੋ ਕਾਲ ਦੇਊਗਾ ਅਗਰ ਉਹ ਕਾਲ ਦੇਣਗੇ ਸਾਰੀਆਂ ਪਾਰਟੀਆਂ ਨੂੰ ਖੁੱਲਾ ਸੱਦਾ ਦੇਣ ਮੈਂ ਜਾਊਂਗਾ ਉੱਥੇ ਉਹਨਾਂ ਦੀ ਮਦਦ ਕਰਨ ਵਾਸਤੇ ਔਰ ਆਉਣ ਵਾਲੇ ਦਿਨਾਂ 'ਚ ਅਗਰ ਮੌਕਾ ਲੱਗਿਆ ਦੇਖਾਂਗੇ ਕਿੱਦਾਂ ਦਾ ਬਾਤਾਂ ਵਰਨਾ ਪੂਰੀ ਡਟ ਕੇ ਸਪੋਰਟ ਕਰਾਂਗੇ ਕਿਉਂਕਿ ਇਹ ਬੇਇਨਸਾਫੀ ਹੈ ਇਹ ਕੋ ਇਨਸਾਫ ਪਸੰਦੀ ਦਾ ਰਾਜ ਨਹੀਂ ਹੈ ਕੋਈ ਬਦਲਾਅ ਨਹੀਂਗਾ ਇਹ ਬਦਲੇ ਦਾ ਰਾਜ ਪੰਜਾਬ ਦੇ ਵਿੱਚ ਚੱਲ ਰਿਹਾ ਪੁਲਿਸ ਦਾ ਰਾਜ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ ਇਹ ਤਾਂ ਹੀ ਅੰਗਰੇਜ਼ਾਂ ਨੇ ਸਾਡੇ ਪੁਰਖਿਆਂ ਦੇ ਉੱਤੇ ਜ਼ੁਲਮ ਕੀਤਾ ਤਸ਼ੱਦਦ ਕੀਤਾ ਉਹਦੀ ਆਵਾਜ਼ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਲੇਕਿਨ ਇਥੇ ਆਵਾਜ਼ ਪੰਜਾਬ ਦੀ ਕੋਈ ਬੰਦ ਨਹੀਂ ਕਰਾ ਸਕਿਆ ਮੇਰੀ ਹਮਦਰਦੀ ਆ ਵਿਕਰਮਜੀਤ ਸਿੰਘ ਦੇ ਪਰਿਵਾਰ ਨਾਲ ਇਸ ਕਰਕੇ ਹਮਦਰਦੀ ਆ ਕਿ ਉਹਨਾਂ ਦੇ ਘਰ ਪਰਿਵਾਰ ਆ ਉਹਦੇ ਪੇਰੈਂਟਸ ਨੇ ਬਜ਼ੁਰਗ ਨੇ ਉਹਦੇ ਮਾਤਾ ਔਰ ਪਿਤਾ ਬਜ਼ੁਰਗ ਨੇ ਉਹਦੀ ਜਿਹੜੀ ਉਹਦੇ ਕਰੋ ਦੀ ਵਾਈਫ ਜਿਹੜੀ ਆ ਇੱਕ ਅੱਛੀ ਫੈਮਿਲੀ ਨੂੰ ਬਿਲੋਂਗ ਕਰਦੀ ਆ ਬੜੀ ਲਿਖੀ ਔਰਤ ਆ ਔਰ ਮਜੀਠੇ ਹਲਕੇ ਦੇ ਲੋਕਾਂ ਨੂੰ ਐਮਐਲਏ ਚੁਣ ਕੇ ਬਣਾ ਕੇ ਭੇਜਿਆ ਇਸ ਕਰਕੇ ਜੋ ਕੁਝ ਤੁਸੀਂ ਉਹਦੇ ਨਾਲ ਕਰ ਰਹੇ ਹੋ ਤੇ ਬਹੁਤ ਦੁੱਖਦਾਈ ਆ ਮੇਰੀ ਦਿਲੋਂ ਅੰਦਰ ਵੀ ਉਹਨਾਂ ਦੇ ਨਾਲ ਆ ਔਰ ਮੈਂ ਉਸ ਅਕਾਲ ਪੁਰਖ ਦੇ ਅੱਗੇ ਅਰਦਾਸ ਵੀ ਕਰਦਾ ਕਿ ਪ੍ਰਮਾਤਮਾ ਪੰਜਾਬ ਦੇ ਲੋਕਾਂ ਨੂੰ ਸ਼ਕਤੀ ਇਹ ਦੇ ਕਿ ਅਸੀਂ ਇਸ ਗੁਲਾਮੀ ਦੇ ਜ਼ੁਲੇ ਨੂੰ ਲਾ ਸਕੀਏ ਇਹ ਜਿਹੜੀਆਂ ਸਾਡੇ ਉੱਤੇ ਇਹਨਾਂ ਨੇ ਗੁਲਾਮੀ ਦੀਆਂ ਜੋ ਇਹਨਾਂ ਨੇ ਸਾਡੇ ਤੇ ਡਾਕਾ ਮਾਰਿਆ ਵਾ ਇਸ ਤੋਂ ਅਸੀਂ ਆਜ਼ਾਦ ਕਰ ਸਕੀਏ ਪੰਜਾਬ ਨੂੰ ਔਰ ਆਪਣੇ ਪੰਜਾਬ ਨੂੰ ਦੁਬਾਰਾ ਲੀਹਾਂ ਤੇ ਲਿਆ ਸਕੀਏ ਤੇ ਰੂਲ ਆਫ ਲਾ ਸਟੈਬਲਿਸ਼ ਕਰ ਸਕੀਏ ਅੱਜ ਰੂਲ ਆਫ ਲਾ ਨੀਗਾ ਜੰਗਲ ਦਾ ਰਾਜ ਆ ਤੇ ਪੁਲਿਸ ਸਟੇਟ ਆ ਮੈਂ ਸਭ ਨੂੰ ਅਪੀਲ ਕਰੂੰਗਾ ਜਦੋਂ ਵੀ ਕਿਤੇ ਕੋਈ ਕਾਲ ਦੇਣ ਇਹ ਕਮ ਹਮਾ ਕੇ ਇਹਨਾਂ ਦੀ ਮਦਦ ਤੇ ਪਹੁੰਚ ਕੇ ਤੇ ਲੋਕ ਕਿਉਂਕਿ ਦੇਖੋ ਲੋਕ ਰਾਜ ਵਿੱਚ ਜਨਤਾ ਦੀ ਆਵਾਜ਼ ਬਹੁਤ ਭਾਰੀ ਹੁੰਦੀ ਹੈ ਬਹੁਤ ਵੱਡੀ ਹੁੰਦੀ ਤੁਸੀਂ ਦੇਖਿਆ ਅਗੇ ਲੋਕਾਂ ਨੇ ਇਦਾਂ ਦੇ ਫਰਜ਼ੀ ਜਿਹੜੇ ਇਹਨਾਂ ਨੇ ਮੁਕਦਮੇ ਬਣਾਏ ਸੀ ਜਿਹੜੇ ਐਕਟੀਵਿਸਟ ਸੀਗੇ ਉਹਨਾਂ ਨੂੰ ਛੁਡਵਾਇਆ ਵਾ ਕੱਟ ਕਰ ਕਰਕੇ ਔਰ ਜੋ ਕੁਝ ਇਹਨਾਂ ਨੇ ਪਿੱਛੇ ਕੀਤਾ ਇਹ ਤਾਂ ਕੋਈ ਸਬਕ ਨਹੀਂ ਸਿੱਖਿਆ ਜਾਂ ਤਾਂ ਕੇਜਰੀਵਾਲ ਤੇ ਸਸੋਡਿਆ ਤੇ ਭਗਵੰਤ ਮਾਨ ਉਧਰ ਬੀਜਪੀ ਨੂੰ ਕੁਛਣਾ ਬੰਦ ਕਰ ਦਿਓ ਉੱਥੇ ਤਗੜੇ ਹੋ ਕੇ ਇਹ ਕਹੋ ਕਿ ਅਸੀਂ ਬੇਈਮਾਨ ਆ ਸਾਡੇ ਖਿਲਾਫ ਕਾਰਵਾਈ ਹੋ ਰਹੀ ਆ ਤੇ ਫਿਰ ਇੱਥੇ ਜੋ ਮਰਜ਼ੀ ਤੁਸੀਂ ਕਰੀ ਚੱਲੋ ਔਰ ਮੈਂ ਸਮਝਦਾ ਕਿ ਇਹ ਇਦਾਂ ਦੇ ਝੂਠੇ ਰੇਡ ਫਰਜ਼ੀ ਮੁਕੱਦਮੇ ਜੇਲਾਂ ਇਹਨਾਂ ਦੀ ਇਹਨਾਂ ਨੂੰ ਇਹਨਾਂ ਦੀ ਮਨ ਨੂੰ ਸ਼ਾਂਤੀ ਮਿਲਦੀ ਜਦੋਂ ਬੰਦਾ ਕੋਈ ਜੇਲ੍ਹ ਚੰਜਦਾ ਮੈਨੂੰ ਜੇਲ੍ਹ ਸੁਟਿਆ ਤੁਸੀਂ ਹੈਰਾਨ ਹੋਵੋਗੇ ਕਿ ਚਲੋ ਜਿਹੜਾ ਬਾਹਰਲਾ ਕੰਪਾਊਂਡ ਹੁੰਦਾ ਨਾ ਜਿਹੜੀ ਜੇਲ੍ਹs ਮੈਨੂੰ ਰੱਖਿਆ ਸੀਗਾ ਉੱਥੇ ਤਾਂ ਸੀਸੀਟੀਵੀ ਲਾਉਂਦੇ ਨੇ ਹਾਲਾਂਕਿ ਮੈਂ ਤਾਂ ਅੰਦਰ ਕੱਲਾ ਹੀ ਸੀਗਾ ਪਰ ਮੇਰੇ ਉਸ ਕੰਪਾਊਂਡ ਦੇ ਵਿੱਚ ਬਾਹਰ ਤਾਂ ਸੀਸੀਟੀਵੀ ਲਾਇਆ ਸੀ ਕੋਈ ਪ੍ਰੋਬਲਮ ਨਹੀਂ ਜਿਹੜੀ ਬੈਰੇਕ ਦੇ ਵਿੱਚ ਮੈਨੂੰ ਰੱਖਿਆ ਸੀਗਾ ਉਹਦੇ ਅੰਦਰ ਲਾਇਆ ਸੀ ਕੈਮਰਾ ਮੈਨੂੰ ਲੱਗਾ ਜਦੋਂ ਮੈਨੂੰ ਅੰਦਰ ਦੇਖਦੇ ਹੋਣਗੇ ਭੁੰਜੇ ਪਏ ਨੂੰ ਜਾਂ ਜਿਹ ਉਥੇ ਜੋ ਮੇਰਾ ਜੋ ਅਸੀਂ ਕਰ ਰਹੇ ਸੀਗੇ ਉਹ ਮੈਨੂੰ ਲੱਗਦਾ ਕਿ ਜੇਲ੍ਹ ਵਾਲੇ ਕਲਿੱਪ ਬਣਾ ਬਣਾ ਕੇ ਕੇਚਰੀਵਾਲ ਤੇ ਭਗਵੰਤਪਾਣੂ ਭੇਜਦੇ ਹੋਣੇ ਆ ਤੇ ਉਸ ਨੂੰ ਇੰਜੋਏ ਕਰਦੇ ਨੇ ਯਾਦ ਰਹੇ ਇਹ ਰਾਜ ਸਦਾ ਨਹੀਂ ਰਹਦਾ ਇਹ ਬਦਲਣਾ ਵਾ ਔਰ ਜਦ ਦਿਨ ਬਦਲਿਆ ਇਨਾ ਹੀ ਬੰਦਿਆ ਨੇ ਆ ਜਿਹੜੇ ਬਜਲੈਂਸ ਦੇ ਵਿਕਰਮ ਦੇ ਘਰ ਗਏ ਨੇ ਨਾ ਇਹਨਾਂ ਬੰਦਿਆਂ ਨੇ ਇਹਨਾਂ ਬੰਦਿਆਂ ਨੇ ਹੀ ਤੁਹਾਨੂੰ ਵੀ ਜਾ ਕੇ ਗ੍ਰਿਫਤਾਰ ਕਰਕੇ ਇਸੇ ਤਰ੍ਹਾਂ ਜੇਲਾਂ ਵਿੱਚ ਸੁਟਣਾ ਹਲੇ ਵੀ ਸਮਾਂ ਵਾ ਸੁਧਰ ਜਾਓ ਔਰ ਉਸ ਵਾਹਿਗੁਰੂ ਕਾਲਪੁਰਖ ਈਸ਼ਵਰ ਅੱਲਾ ਰੱਬ ਗੋਡ ਉਹ ਤੋਂ ਡਰੋ ਉਹਦਾ ਭੈ ਕਰੋ ਨਾ ਤਾਂ ਤੁਸੀਂ ਤਾਂ ਜ਼ਿੰਦਗੀ ਇੱਥੇ ਰਹਿਣਾ ਵਾ ਤੇ ਨਾ ਤੁਹਾਡਾ ਰਾਜਤਾ ਜ਼ਿੰਦਗੀ ਰਹਿਣਾ ਵਾ ਸਮਾ ਪਰਵਰਤਨ ਸਮਾ ਬਹੁਤ ਬਲਵਾਨ ਹੁੰਦਾ ਵਾ ਸਮਾ ਬਦਲਦਾ ਰਹਿੰਦਾ ਵਾ ਥੋੜਾ ਜਿਆਦਾ ਅੰਦਰ ਆਪਣੀ ਅਕਲ ਨੂੰ ਹੱਥ ਮਾਰ ਕੇ ਇਹਨਾਂ ਕੰਮਾਂ ਤੋਂ ਗੁਰੇਜ਼ ਕਰੋ ਔਰ ਮੈਂ ਕਹੂੰਗਾ ਕਿ ਹਲੇ ਵੀ ਸਮਾ ਵਾ ਇਹ ਸਾਰੇ ਝੂਠੇ ਮੁਕਦਮੇ ਨੂੰ ਵਾਪਸ ਲਵੋ ਹਾਂ ਅਗਰ ਤੁਹਾਡਾ ਕੋਈ ਮੁਕਦਮਾ ਬਣਦਾ ਵਾ ਤੁਸੀਂ ਚਲਾਨ ਪੇਸ਼ ਕਰ ਦਿਓ ਅਦਾਲਤ ਵਿੱਚ ਜੋ ਤੁਸੀਂ ਤੱਤ ਇਕੱਠੇ ਕੀਤੇ ਨੇ ਉਹਦੀ ਬੇਰਵਾਹ ਉਹਦੀ ਪ੍ਰਾਪਰਟੀ ਦਾ ਲੈਟ ਦੀ ਕੋਰਟ ਡਿਸਾਈਡ ਨਾ ਕਿ ਤੁਸੀਂ ਅ ਅੱਜ ਕੀ ਹੋ ਰਿਹਾ ਕਿ ਪੰਜਾਬ ਦੇ ਵਿੱਚ ਪੁਲਿਸ ਵੀ ਭਗਵੰਤ ਮਾਨ ਤੇ ਕੇਜਰੀਵਾਲ ਪ੍ਰੋਸੀਕਿਊਸ਼ਨ ਵੀ ਭਗਵੰਤ ਮਾਨ ਤੇ ਕੇਜਰੀਵਾਲ ਹੈ ਤੇ ਜੱਜ ਦਾ ਰੋਲ ਵੀ ਭਗਵੰਤ ਮਾਨ ਤੇ ਕੇਜਰੀਵਾਲ ਨੇ ਆਪੇ ਹੀ ਲੋਕਾਂ ਨੂੰ ਗੌਰ ਮੈਨੂੰ ਲੱਗਦਾ ਕਿ ਵਿਕਰਮ ਦੇ ਖਿਲਾਫ ਹੁਣ ਬਹੁਤ ਅਨਾਪ-ਸਨਾਪ ਫਾਲਸ ਪ੍ਰੋਪਾਗੈਂਡਾ ਕਰਨਗੇ ਉਹ ਮੰਨਣ ਦੀ ਲੋੜ ਨਹੀਂ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਇਹ ਕੋ ਗੱਲ ਕਹਿ ਨਹੀਂ ਕਿ ਸਾਰੇ ਝੂਠਾ ਪ੍ਰੋਪਾਗੈਂਡਾ ਆਪਣੇ ਬਰਉਦੀਆਂ ਕਰਦਾ ਬਸ ਮੈਨੂੰ ਦੁੱਖ ਹੋਇਆ ਸੀਗਾ ਤਾਂ ਮੈਂ ਸੋਚਿਆ ਕਿ ਮੇਰਾ ਫਰਜ਼ ਬਣਦਾ ਔਰ ਮੈਂ ਜਾ ਕੇ ਅਗਰ ਉਹਨੂੰ ਗ੍ਰਿਫਤਾਰ ਕਰਦੇ ਮੈਂ ਜਾ ਕੇ ਜਿਲ੍ਹੇ ਚ ਮਿਲ ਕੇ ਆਉਂਗਾ ਔਰ ਪਰਿਵਾਰ ਨੂੰ ਵੀ ਪਿੱਛੇ ਮਿਲ ਕੇ ਆਉਂਗਾ ਮੇਰੇ ਨਾਲ ਜੁੜਨਾਂ ਸੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖ